Audio Jungle. Audio Jungle.
ਤੇ ਤੁਸੀਂ ਵੀ ਜਿਹੜਾ ਦੱਸਿਆ ਤੁਹਾਨੂੰ।
ਨਹੀਂ, ਆਪਾਂ ਲੇਟ ਹੋ ਗਏ। ਚਲੋ ਮੈਂ ਦੀਪਕ ਤੋਂ ਸੁਣ ਲਿਆ।
ਨਹੀਂ, ਤੁਹਾਨੂੰ ਫੇਰ ਮੈਂ ਦੁਬਾਰਾ ਰਿਪੀਟ ਕਰਦਾ। ਠੀਕ ਹੈ। ਮੇਨ ਮਤਲਬ ਜਿਹੜਾ ਵਰਦੀ ਦਾ ਹੈ।
ਹੈਲੋ।
ਤੁਹਾਡਾ ਕੋਈ ਮੁਲਾਜ਼ਮ ਜਿਹੜਾ ਪਹਿਲੀ ਤੋਂ ਹਾਲ ਤੱਕ ਮੇਰੇ ਕੋਲ ਹੋਰ ਛੋੜ ਵਰਦੀ ਦੀ, ਜਿਹੜਾ ਮਾੜਾ ਮੋਟਾ ਕੋਈ ਲੈਣਾ ਲੈ ਲਵੇ। ਉਸ ਤੋਂ ਬਾਅਦ
ਸ਼ਰਮਾ ਜੀ, ਅੱਗੇ ਆ ਜਾਓ।
ਸ਼ਰਮਾ ਸਾਹਿਬ, ਦੇਖੋ, ਹੁਣ ਕਿੰਨੇ ਝੂੜਾ ਕਰ, ਹੁਣ ਮੈਂ ਵਰਦੀ ਪਾਈ, ਕਮੀਜ਼ ਪਾਈ ਤੇ ਮੈਂ ਥੱਲੇ ਮੈਂ ਕਾਲੀ ਪੈਂਟ ਪਾਈ, ਉਹਦੇ ਉੱਤੇ ਮੈਂ ਟੋਪੀ ਪਾਈ, ਉਹਦੇ ਗੱਲ ਬੰਦ ਤੁਸੀਂ ਆਪ ਇਹ ਕਿਹਦਾ ਉਹ ਜਿਹੜੀ ਕਿ ਉਹਦੀ ਵਰਦੀ ਦੀ ਉਲੰਘਣਾ ਆ, ਉਹਦੀ ਬੇਇੱਜ਼ਤੀ ਆ ਜਿਹਦਾ ਕੋਈ ਉਹ ਕਰਨੀ ਆਪਾਂ। ਆਪਾਂ ਕਹਿੰਦੇ ਨਹੀਂ ਯਾਰ ਵਰਦੀ ਪਾਉਣੀ ਆ, ਜੇ ਵਰਦੀ ਪਾਈ ਤਾਂ ਮੈਂ ਨਾ ਲਾਇਸੈਂਸ ਪੁੱਛਣਾ, ਨਾ ਇੰਸ਼ੋਰੈਂਸ ਪੁੱਛਣਾ, ਨਾ ਮੈਂ ਤੁਹਾਨੂੰ ਪੁੱਛਣਾ ਤੁਸੀਂ ਦੋ ਸਵਾਰੀਆਂ ਪਾਈਆਂ, ਇੱਕ 10 ਪਾਈਆਂ। ਖਾਲੀ ਘੰਟਾ ਘਰ ਨਹੀਂ ਜਾਣਾ ਬਿਲਕੁਲ। ਨਹੀਂ ਜਾਣਾ, ਨਹੀਂ ਜਾਣਾ। ਹਾਂ, hoshiarpur ਇੰਨਾ ਕਾ ਉਹਦੇ 92 ਹੈ ਹੀ ਨਹੀਂ। ਜੇ ਕੋਟੂ ਅੰਦਰ ਕਰਾਉਣੇ, ਕਈਆਂ ਨੂੰ ਪ੍ਰੋਬਲਮ ਹੁੰਦੀ ਹੈ ਜੀ, ਅਸੀਂ ਘੰਟਾ ਘਰ ਜਾਣਾ, ਘਰ ਆ, ਉਹਨੂੰ ਕਿਸ ਕਹਿਣ ਕੱਢੀਏ ਅਸੀਂ। ਉਹ ਜੇ ਤੁਸੀਂ ਮਾੜਾ ਮੋਟਾ ਸਹਿਯੋਗ ਕਰੋਗੇ।
ਚਲੋ ਸਾਹਿਬ ਰੋਸ਼ਨ ਨਾਲ ਇਕੱਠੇ ਹੋਏ ਆ, ਕੀ ਹੈਗਾ ਸਾਰਾ ਮਾਮਲਾ?
ਇਹ ਸਰ ADGP ਸਾਹਿਬ ਟ੍ਰੈਫਿਕ ਅਮਰਜੀਤ ਰਾਏ IPS ADGP ਸਾਹਿਬ, ਇੱਕ ਪੰਜਾਬ ਸਰਕਾਰ ਵੱਲੋਂ ਮੈਸੇਜ ਆਇਆ ਸੀ ਵੀ ਜਿਹੜੇ ਵੀ ਈ ਰਿਕਸ਼ਾ ਚਾਲਕ ਆ, ਟੂ ਜਿਹੜੇ ਚਲਾ ਰਹੇ ਆ, ਟੈਕਸੀਆਂ ਚਲਾ ਰਹੇ ਆ, ਚਾਹੇ ਕੋਈ ਵੀ ਜਿਹੜੀ ਪਰਮਿਟ ਵਾਲੀਆਂ ਗੱਡੀਆਂ ਨੇ, ਉਹਨਾਂ ਦੀ ਜਿਹੜੀ ਵਰਦੀ ਬਹੁਤ ਲਾਜ਼ਮੀ ਕਰਤੀ ਸੀ ਵੀ ਜਿਹੜੀ ਵਰਦੀ ਆ ਇਹ ਪਾ ਕੇ ਆਪਣਾ ਨੇਮ ਪਲੇਟ ਅੱਗੇ ਲਾਓਗੇ ਤੇ ਈ ਰਿਕਸ਼ਾ ਦੇ ਅੱਗੇ ਪਿੱਛੇ ਨੰਬਰ ਹੋਊਗਾ ਜੀ। ਉਹਨਾਂ ਦੀ ਜਿਹੜੀ ਆ ਮੈਂ ਪਹਿਲਾਂ ਮੀਟਿੰਗ ਕੀਤੀਆਂ ਨੇ, ਇਹਨਾਂ ਦੇ ਪ੍ਰਧਾਨ ਆ ਉਹਨਾਂ ਨੇ ਮੀਟਿੰਗ ਕੀਤੀ ਸੀ ਅੱਜ 15-20 ਦਿਨ ਪਹਿਲਾਂ, ਤੇ ਉਹਨਾਂ ਨੇ ਸਾਰੇ ਜਿਹੜੀ ਆ ਹੁਕਮ ਦੀ ਪਾਲਣਾ ਕਰਕੇ ਸਾਰਿਆਂ ਦੇ ਜਿਹੜੇ ਇਹਨਾਂ ਦੇ ਅਧੀਨ ਚੱਲਦੇ ਆ ਈ ਰਿਕਸ਼ੇ ਤੇ ਉਹਨਾਂ ਦੀ ਵਰਦੀ ਪਾਤੀ ਆ ਜੀ, ਜਿਹੜੀ ਇਹਨਾਂ ਨੂੰ ਪਾਲਣਾ ਹੋਊਗੀ।
ਜਿਹੜੇ ਈ ਰਿਕਸ਼ਾ ਦੇ ਨੰਬਰ ਨਹੀਂ ਹੈਗੇ ਲੱਗੇ ਹੋਏ।
ਉਹ ਇਹਨਾਂ ਨੂੰ ਸਮਝਾਤਾ ਜੀ, ਹੁਣ ਇਹਨਾਂ ਨੇ ਆਰਸੀਆਂ ਅਪਲਾਈ ਕਰਤੀਆਂ ਨੇ, ਇਹਨਾਂ ਦੇ ਜਿਹੜੀ ਕਾਰਵਾਈ ਹੋ ਰਹੀ ਆ, ਇਹਨਾਂ ਨੇ ਚਲਾਨ ਵੀ ਕੀਤੇ ਪਿੱਛੇ, ਤੇ ਇਹਨਾਂ ਨੂੰ ਸਾਰਾ ਕਰਤਾ ਵੀ ਆਪਣਾ ਜਿਹੜਾ ਨੰਬਰ ਅਪਲਾਈ ਕਰੋ, ਆਰਸੀ ਅਪਲਾਈ ਕਰੋ। ਜਿਨ੍ਹਾਂ ਦੇ ਲਾਇਸੈਂਸ ਕਈਆਂ ਨੇ ਬਣਾ ਲਏ, ਬਹੁਤ ਜ਼ਿਆਦਾ ਬਣ ਗਏ ਆ ਤੇ ਥੋੜ੍ਹੇ ਰਹਿ ਗਏ ਆ, ਤੇ ਉਹ ਵੀ ਜਿਹੜੇ ਇਹਨੇ ਵਿਸ਼ਵਾਸ ਦਿੱਤਾ ਵੀ ਅਸੀਂ ਜਿਹੜੇ ਆ ਮਹੀਨੇ ਇੱਕ ਦੋ ਮਹੀਨੇ ਵਿੱਚ ਲਾਇਸੈਂਸ ਬਣਾ ਲਾਂਗੇ।
ਇਹ ਸਰ ਜਿਹੜੇ 18 ਸਾਲ ਤੋਂ ਥੱਲੇ ਈ ਰਿਕਸ਼ਾ ਵਿੱਚ ਚਲਾਉਂਦੇ ਬੱਚੇ, ਕਈ ਚਲਾਉਂਦੇ ਵੀ।
ਬਿਲਕੁਲ ਜੀ, ਉਹਦੇ ਖਿਲਾਫ ਜਿਹੜੀ ਆ ਤੁਹਾਨੂੰ ਦੱਸਿਆ ਵੀ ਆਪਾਂ ਪੰਜਾਬ ਸਰਕਾਰ ਦਾ ਬਹੁਤ ਸਖਤ ਹਦਾਇਤ ਆ ਇਹ, 18 ਸਾਲ ਤੋਂ ਬੱਚਾ ਕੋਈ ਵੀ ਜਾਂ ਟੂ ਵਹੀਕਲ ਆ, ਚਾਹੇ ਫੋਰ ਆ, ਕੋਈ ਵੀ ਇਹ ਨਹੀਂ ਚਲਾਊਗਾ। ਜਿਹੜਾ ਚਲਾਊਗਾ ਉਹਦੇ ਖਿਲਾਫ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਆ। ਉਹਦਾ ਜੁਰਮਾਨਾ 25,000 ਰੁਪਈਆ ਆ ਤੇ 3 ਸਾਲ ਸਜ਼ਾ ਆ ਵੱਧ ਤੋਂ ਵੱਧ। ਤੇ ਮਾਂ-ਬਾਪ ਤੇ ਵੀ ਸਜ਼ਾ ਜਿਹੜਾ ਕੋਈ ਬੱਚੇ ਨੂੰ 18 ਸਾਲ ਤੋਂ ਘੱਟ ਜਿਹੜਾ ਵਹੀਕਲ ਦਊਗਾ ਜਾਂ ਕੋਈ ਮੰਗਵਾਂ ਵਹੀਕਲ ਲੈ ਕੇ ਆਊਗਾ ਗੁਆਂਢ ਤੋਂ, ਤੇ ਉਹਦੀ ਵੀ ਸਜ਼ਾ ਇੰਨੀ ਆ, ਤੇ ਜਿਹੜਾ ਉਹਦੇ ਜਿਹੜੇ ਗੁਆਂਢ ਨੇ ਦਿੱਤਾ ਹੋਊਗਾ ਟੂ ਵਹੀਕਲ, ਉੱਤੇ ਕਾਰਵਾਈ ਹੋਊਗੀ।